ਜਲੰਧਰ ਤੋਂ ਸਾਬਕਾ ਸਾਂਸਦ ਤੇ ਸਾਬਕਾ ਸਿੱਖਿਆ ਮੰਤਰੀ Mohinder Singh Kaypee ਦੇ ਪੁੱਤਰ ਦੀ ਸ਼ਨੀਵਾਰ ਦੇਰ ਰਾਤ ਸੜਕੀ ਹਾਦਸੇ 'ਚ ਜਾਨ ਚਲੀ ਗਈ ਤੇ ਕੇਪੀ ਦੇ ਪਰਿਵਾਰਕ ਮੈਂਬਰ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਜਿਸ ਦੇ ਕਾਰਨ ਅੱਜ ਕੇਪੀ ਦੇ ਪੁੱਤਰ ਰਿਚੀ ਦਾ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੁਖਦ ਘੜੀ ਦੇ ਵਿੱਚ ਕੇਪੀ ਦੇ ਘਰ ਰਾਜਨੀਤਿਕ ਆਗੂ, ਉਦਯੋਗ ਦੇ ਸਹਿਤ ਹੋਰ ਵੱਡੀਆਂ ਹਸਤੀਆਂ ਪਹੁੰਚੀਆਂ ਤੇ ਬੀਤੇ ਦਿਨੀ Mohinder Singh Kaypee ਦੇ ਘਰ ਦੁੱਖ ਸਾਂਝਾ ਕਰਨ ਦੇ ਲਈ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਸਦੀਪ ਸਿੰਘ ਗਿੱਲ ਵੀ ਪਹੁੰਚੇ। ਇਸ ਦੌਰਾਨ ਉਹਨਾਂ ਕੇਪੀ ਦੇ ਨਾਲ ਉਹਨਾਂ ਦੇ ਪੁੱਤਰ ਦੇ ਦੇਹਾਂਤ ਤੇ ਦੁੱਖ ਸਾਂਝਾ ਕੀਤਾ। Mohinder Singh Kaypee ਡੇਰਾ ਮੁਖੀ ਦੇ ਨਾਲ ਮਿਲਣ ਤੋਂ ਬਾਅਦ ਫੁੱਟ-ਫੁੱਟ ਕੇ ਰੋਣ ਲੱਗ ਪਏ। ਜਿੱਥੇ ਡੇਰਾ ਮੁਖੀ ਨੇ mahinderkaypee ਦੇ ਨਾਲ ਦੁੱਖ ਸਾਂਝਾ ਕੀਤਾ, ਤਾਂ ਗੌਰ ਕਰਨ ਦੀ ਗੱਲ ਹੈ ਕਿ ਕੇਪੀ ਦੇ ਘਰ ਪੁੱਤਰ ਦੇ ਨਿਧਨ ਦਾ ਦੁੱਖ ਸਾਂਝਾ ਕਰਨ ਦੇ ਲਈ ਬੀਤੇ ਦਿਨੀ ਬੀਬੀ ਜਗੀਰ ਕੌਰ, ਹੰਸਰਾਜ ਹੰਸ ਦੇ ਨਾਲ ਹੋਰ ਵੀ ਕਈ ਵੱਡੇ ਆਗੂ ਪਹੁੰਚੇ। ਉੱਥੇ ਹੀ ਸਰਕਾਰ ਦੇ ਸਥਾਨਕ ਮੰਤਰੀ ਜਿਹੜੇ ਰਵਜੋਤ ਸਿੰਘ ਤੇ ਐਸਜੀਪੀਸੀ ਮੈਂਬਰ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਦੁੱਖ ਪ੍ਰਗਟਾਉਣ ਦੇ ਲਈ ਪਹੁੰਚੇ। ਇਸ ਦੌਰਾਨ ਕੈਬਨਿਟ ਮੰਤਰੀ ਰਵਜੋਤ ਸਿੰਘ ਦਾ ਕਹਿਣਾ ਹੈ ਕਿ ਉਹ ਇੱਥੇ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ ਕਿਉਂਕਿ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਦੱਸ ਦਈਏ ਕਿ mahinderkaypee ਦੇ ਘਰ ਸਾਬਕਾ ਸੀਐਮ ਤੇ ਸਾਂਸਦ ਚਰਨਜੀਤ ਸਿੰਘ ਚੰਨੀ, ਸ਼ਾਹਕੋਟ ਤੋਂ ਕਾਂਗਰਸੀ ਵਿਧਾਇਕ ਲਾਡੀ ਸ਼ੇਰੋਵਾਲੀਆ ਵੀ ਪਹੁੰਚੇ। ਉੱਥੇ ਹੀ ਅੰਤਿਮ ਯਾਤਰਾ ਦੇ ਵਿੱਚ ਜਿੱਥੇ ਕੇਪੀ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਨਜ਼ਰ ਆਇਆ, ਰਿਸ਼ਤੇਦਾਰਾਂ ਦੇ ਵੱਲੋਂ ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ mahinderkaypee ਪੁੱਤਰ ਨੂੰ ਕੰਧਾ ਦਿੰਦੇ ਹੋਏ ਨਜ਼ਰ ਆਏ ਤੇ ਇਸ ਦਰਮਿਆਨ ਉਹਨਾਂ ਦੇ ਵੱਲੋਂ ਹੀ ਪੁੱਤ ਨੂੰ ਮੁੱਖ ਅਗਨੀ ਦਿੱਤੀ ਗਈ।
ਇਸ ਜਿਹੜਾ ਇਹ ਸਮਾਂ ਹੈ, ਜਿਹੜੀ ਇਹ ਘੜੀ ਹੈ, ਇਹਦਾ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਹੁਤ ਔਖਾ ਕਿ ਜਿਹੜਾ ਇਹ ਦੁੱਖ ਹੈ, ਇੱਕ ਜਵਾਨ ਪੁੱਤ ਦਾ ਘਰੋਂ ਚਲੇ ਜਾਣਾ, ਜਿਹਨੂੰ ਕਿੰਨੇ ਚਾਵਾਂ ਨਾਲ ਲਿਆ, ਪਾਲਿਆ, ਪੜ੍ਹਾਇਆ, ਲਿਖਾਇਆ, ਕਿੰਨੀਆਂ ਆਸਾਂ ਹੁੰਦੀਆਂ ਮਾਂ-ਬਾਪ ਨੂੰ ਕਿ ਜਦੋਂ ਅਸੀਂ ਬਜ਼ੁਰਗ ਹੋਵਾਂਗੇ ਸਾਡੀ ਬੱਚਾ ਸੇਵਾ ਕਰੂਗਾ, ਸਾਨੂੰ ਲੈ ਕੇ ਆਊਗਾ ਇੱਥੇ ਤੱਕ। ਪਰ ਉਸ ਬਾਪ ਲਈ ਕਿੰਨਾ ਔਖਾ ਜਿਹੜਾ ਆਪਣੇ ਪੁੱਤਰ ਦੀ ਮਤਲਬ ਦੇਹ ਨੂੰ ਲੈ ਕੇ ਆਇਆ ਸ਼ਮਸ਼ਾਨ ਘਾਟ ਤੱਕ। ਬਹੁਤ ਔਖੀ ਗੱਲ ਹੈ, ਬਹੁਤ ਦੁੱਖ ਦੀ ਘੜੀ ਹੈ। ਇਹਨਾਂ ਚੀਜ਼ਾਂ ਲਈ ਸ਼ਬਦ ਵੀ ਕਈ ਵਾਰੀ ਘੱਟ ਪੈ ਜਾਂਦੇ ਆ। ਔਰ ਬਾਕੀ ਇੰਨਾ ਪਰਿਵਾਰ ਅੱਛਾ ਆ, ਕੇਪੀ ਸਾਹਿਬ ਨੇ ਆਪਣੀ ਇੰਨੀ ਅੱਛੀ ਛਵੀ ਬਣਾਈ ਆ ਸਮਾਜ ਦੇ ਵਿੱਚ, ਉਹ ਅੱਜ ਦੇਖ ਕੇ ਵੀ ਪਤਾ ਲੱਗਦਾ ਕਿ ਦੁੱਖ ਦੇ ਵਿੱਚ ਹਰ ਇੱਕ ਪਰਸਨ ਇਹ ਸ਼ਰੀਕ ਹੋਇਆ ਆ। ਤੇ ਜੇ ਮੈਂ ਰਿਚੀ ਦੀ ਗੱਲ ਕਰਾਂ, ਮੇਰੇ ਇਸ ਪਰਿਵਾਰ ਦੇ ਨਾਲ ਪੱਚੀ ਸਾਲ ਤੋਂ ਪਰਿਵਾਰਕ ਰਿਲੇਸ਼ਨ ਹੈ। ਤੋ ਇੰਨਾ ਅੱਛਾ ਲੜਕਾ, ਪੜ੍ਹਿਆ ਲਿਖਿਆ, ਇੰਟੈਲੀਜੈਂਟ, ਬਹੁਤ ਹੀ ਸੂਝਵਾਨ, ਕਦੀ ਕਿਸੇ ਦੀ ਗੱਲ 'ਚ ਨਹੀਂ, ਚਾਹੇ ਰਾਜਨੀਤਿਕ ਪਰਿਵਾਰ ਸੀਗਾ ਬਟ ਉਹ ਨਿਊਟਰਲ ਰਿਹਾ ਹਰੇਕ ਜਗ੍ਹਾ ਔਰ ਆਪਣੇ ਕੰਮ ਨਾਲ ਕੰਮ ਰੱਖਦਾ ਸੀ। ਕੋਈ ਇਹ ਨਹੀਂ ਸੀ ਹੁੰਦਾ ਵੀ ਕਿਤੇ ਯਾਰਾਂ ਦੋਸਤਾਂ 'ਚ ਬੈਠਾ ਘੁੰਮਦਾ ਫਿਰਦਾ, ਨਹੀਂ, ਆਪਣਾ ਪਰਿਵਾਰ ਆਪਣਾ ਕੰਮ, ਤੇ ਇੰਨੀ ਰਿਸਪੈਕਟ ਕਰਦਾ ਸੀ ਕਿਸੇ ਵੀ ਘਰ 'ਚ ਆਏ ਗਏ ਦੀ, ਇੰਨਾ ਅੱਛਾ ਬੋਲਣਾ, ਮਤਲਬ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ ਇਹ ਕਿ ਵਾਹਿਗੁਰੂ ਹੁਣ ਕੇਪੀ ਸਾਹਿਬ ਹੁਣਾਂ ਨੂੰ ਇਸ ਦੁੱਖ ਨੂੰ ਝੱਲਣ ਦਾ ਜਿਹੜਾ ਬਲ ਬਖਸ਼ੇ। ਅਸੀਂ ਤਾਂ ਸਿਰਫ ਇਸ ਦੁੱਖ 'ਚ ਸ਼ਰੀਕ ਹੋ ਸਕਦੇ ਹਾਂ, ਬੈਠ ਸਕਦੇ, ਗੱਲ ਕਰ ਸਕਦੇ, ਪਰ ਜਿਹੜਾ ਤੂਫਾਨ ਉਹਨਾਂ ਦੇ ਅੰਦਰ ਚੱਲਦਾ ਹੋਊਗਾ ਕਿ ਸ਼ਾਇਦ ਉਹ ਟਾਈਮ ਲੰਘ ਜਾਂਦਾ, ਸ਼ਾਇਦ ਮੈਂ ਨਾਲ ਚਲੇ ਜਾਂਦਾ, ਸ਼ਾਇਦ ਮੈਂ ਰੋਕ ਲੈਂਦਾ ਉਹਨੂੰ, ਤੇ ਬਟ ਹੁਣ ਕੁਛ ਨਹੀਂ ਰਹਿ ਗਿਆ।
ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਹਾਦਸਾ ਹੋਇਆ, ਨੌਜਵਾਨ ਬੱਚਾ ਚਲਾ ਗਿਆ ਔਰ ਅੱਜ ਮੈਂ ਦੇਖ ਰਿਹਾ ਕਿ ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਅੱਜ ਅ, ਮਹਿੰਦਰ ਸਿੰਘ ਕੇਪੀ ਸਾਹਿਬ ਨਾਲ ਦੁੱਖ ਸਾਂਝਾ ਕਰਨ ਆਏ ਆ। ਸੋ ਇਸ ਘਟਨਾ ਦਾ ਹਰ ਇੱਕ ਨੇ ਬੜਾ ਅਫਸੋਸ ਮਨਾਇਆ। ਜਿਹਨੂੰ ਵੀ ਇਸ ਗੱਲ ਦਾ ਪਤਾ ਲੱਗਾ ਤਾਂ ਹਰ ਇੱਕ ਨੇ ਬੜਾ ਦੁੱਖ ਮਨਾਇਆ, ਕਿਉਂਕਿ ਮਹਿੰਦਰ ਸਿੰਘ ਕੇਪੀ ਜੀ ਹਰ ਇੱਕ ਦੇ ਨਾਲ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਪਿਆਰ ਹੀ ਕੀਤਾ, ਕਦੇ ਅ, ਕਿਸੇ ਦੇ ਨਾਲ ਉਹਨਾਂ ਦਾ ਵੈਰ ਵਿਰੋਧ ਨਹੀਂ ਰਿਹਾ। ਸੋ ਇਸ ਕਰਕੇ ਅੱਜ ਸਾਰਾ ਸ਼ਹਿਰ ਔਰ ਪੰਜਾਬ ਦੇ ਬਹੁਤ ਸਾਰੇ ਲੋਕ ਆ ਜਿਹੜੇ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ। ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿੱਥੇ ਸਾਡੇ ਉਸ ਛੋਟੇ ਵੀਰ richikaypee ਦੀ ਆਤਮਾ ਨੂੰ ਸ਼ਾਂਤੀ ਦੇਵੇ, ਉੱਥੇ ਸਰਦਾਰ ਮਹਿੰਦਰ ਸਿੰਘ ਕੇਪੀ ਸਾਹਿਬ ਇਸ ਭਾਰੀ ਦੁੱਖ ਦੇ ਵਿੱਚੋਂ ਨਿਕਲ ਸਕਣ, ਇਸ ਗੱਲ ਦੀ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ।
ਨੌਜਵਾਨ ਪੁੱਤਰ ਬੇਵਕਤ ਸਮੇਂ ਚਲੇ ਜਾਣਾ, ਮੈਂ ਸਮਝਦਾ ਇਹਦੋਂ ਹੋਰ ਕੀ ਮਾੜਾ ਹੋ ਸਕਦਾ। ਤੇਰਾਂ ਮਹੀਨੇ ਪਹਿਲਾਂ ਉਹਨਾਂ ਦੀ ਧਰਮ ਸੁਪਤਨੀ, ਉਹਨਾਂ ਦਾ ਜੀਵਨ ਸਾਥੀ ਉਹਨਾਂ ਨੂੰ ਸਾਥ ਛੱਡ ਕੇ ਚਲਾ ਗਿਆ। ਅਜੇ ਉਹ ਸਦਮੇ ਚੋਂ ਬਾਹਰ ਨਹੀਂ ਆਏ ਸੀ ਤੇ ਮੈਂ ਸਮਝਦਾ ਅੱਜ ਜਿਹੜਾ ਦੁੱਖਾਂ ਦਾ ਪਹਾੜ ਕੇਪੀ ਸਾਹਿਬ ਤੇ ਡਿੱਗਾ ਹੈ, ਇਹਨੂੰ ਕੋਈ ਮਾੜਾ ਕਿਸੇ ਹੋਰ ਨਹੀਂ ਹੋ ਸਕਦਾ। ਤੇ ਆਪਾਂ ਅਰਦਾਸ ਕਰੀਏ ਕੇਪੀ ਸਾਹਿਬ ਜਿਹੜੇ ਨਿਹਾਇਤ ਸ਼ਰੀਫ ਆ- ਇਨਸਾਨ ਆ, ਉਹਨਾਂ ਨੂੰ ਪ੍ਰਮਾਤਮਾ ਹਿੰਮਤ ਬਖਸ਼ਣ, ਉਹਨਾਂ ਨੂੰ ਤਨ ਚੜ੍ਹਦੀ ਕਲਾ ਬਖਸ਼ਣ, ਜਿਹੜਾ ਇਹ ਦੁੱਖ ਦਾ ਪਹਾੜ ਡਿੱਗਾ ਉਹ ਸਹਿਣ ਦਾ ਬਲ ਬਖਸ਼ਣ। ਇਹ ਬੇਨਤੀ ਹੈ ਪ੍ਰਮਾਤਮਾ ਅੱਗੇ।
ਪਿਤਾ ਵਾਸਤੇ ਸਭ ਤੋਂ ਜ਼ਿਆਦਾ ਬੜਾ ਜਿਹੜਾ ਭਾਰ ਹੈ, ਉਹ ਇਹ ਹੈ ਕਿ ਉਹਨੂੰ ਆਪਣੇ ਨੌਜਵਾਨ ਮੁੰਡੇ ਦੀ ਅਸਥੀ ਅਰਥੀ ਨੂੰ ਮੋਢਾ ਦੇਣਾ ਪਵੇ। ਕੇਪੀ ਸਾਹਿਬ ਬੜੇ ਨੇਕ ਇਨਸਾਨ ਹੈ, ਸ਼ਰੀਫ ਹੈ। ਪਹਿਲਾਂ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਦੀ ਡੈਥ ਹੋ ਗਈ, ਹੁਣ ਇੱਕੋ ਇੱਕ ਮੁੰਡਾ ਸੀ ਨੌਜਵਾਨ, ਉਹ ਚਲੇ ਗਿਆ ਤੇ ਇੱਕ ਕਿਸਮ ਦਾ ਘਰ ਖਾਲੀ ਹੋ ਗਿਆ ਹੈ। ਪਰਮਾਤਮਾ ਨੂੰ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਤਾਕਤ ਦੇਵੇ ਕਿ ਇਹ ਪਰਿਵਾਰ ਸਾਡਾ ਸਾਰਾ ਇਹ ਦੁੱਖ ਨੂੰ ਸਹਿ ਸਕੇ।
ਜਲੰਧਰ ਤੋਂ ਸਾਬਕਾ ਸਾਂਸਦ ਤੇ ਸਾਬਕਾ ਸਿੱਖਿਆ ਮੰਤਰੀ Mohinder Singh Kaypee ਦੇ ਪੁੱਤਰ ਦੀ ਸ਼ਨੀਵਾਰ ਦੇਰ ਰਾਤ ਸੜਕੀ ਹਾਦਸੇ 'ਚ ਜਾਨ ਚਲੀ ਗਈ ਤੇ ਕੇਪੀ ਦੇ ਪਰਿਵਾਰਕ ਮੈਂਬਰ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਜਿਸ ਦੇ ਕਾਰਨ ਅੱਜ ਕੇਪੀ ਦੇ ਪੁੱਤਰ ਰਿਚੀ ਦਾ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੁਖਦ ਘੜੀ ਦੇ ਵਿੱਚ ਕੇਪੀ ਦੇ ਘਰ ਰਾਜਨੀਤਿਕ ਆਗੂ, ਉਦਯੋਗ ਦੇ ਸਹਿਤ ਹੋਰ ਵੱਡੀਆਂ ਹਸਤੀਆਂ ਪਹੁੰਚੀਆਂ ਤੇ ਬੀਤੇ ਦਿਨੀ ਮੋਹਿੰਦਰ ਸਿੰਘ ਕੇਪੀ ਦੇ ਘਰ ਦੁੱਖ ਸਾਂਝਾ ਕਰਨ ਦੇ ਲਈ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਸਦੀਪ ਸਿੰਘ ਗਿੱਲ ਵੀ ਪਹੁੰਚੇ। ਇਸ ਦੌਰਾਨ ਉਹਨਾਂ ਕੇਪੀ ਦੇ ਨਾਲ ਉਹਨਾਂ ਦੇ ਪੁੱਤਰ ਦੇ ਦੇਹਾਂਤ ਤੇ ਦੁੱਖ ਸਾਂਝਾ ਕੀਤਾ। ਮੋਹਿੰਦਰ ਸਿੰਘ ਕੇਪੀ ਡੇਰਾ ਮੁਖੀ ਦੇ ਨਾਲ ਮਿਲਣ ਤੋਂ ਬਾਅਦ ਫੁੱਟ-ਫੁੱਟ ਕੇ ਰੋਣ ਲੱਗ ਪਏ। ਜਿੱਥੇ ਡੇਰਾ ਮੁਖੀ ਨੇ mahinderkaypee ਦੇ ਨਾਲ ਦੁੱਖ ਸਾਂਝਾ ਕੀਤਾ, ਤਾਂ ਗੌਰ ਕਰਨ ਦੀ ਗੱਲ ਹੈ ਕਿ ਕੇਪੀ ਦੇ ਘਰ ਪੁੱਤਰ ਦੇ ਨਿਧਨ ਦਾ ਦੁੱਖ ਸਾਂਝਾ ਕਰਨ ਦੇ ਲਈ ਬੀਤੇ ਦਿਨੀ ਬੀਬੀ ਜਗੀਰ ਕੌਰ, ਹੰਸਰਾਜ ਹੰਸ ਦੇ ਨਾਲ ਹੋਰ ਵੀ ਕਈ ਵੱਡੇ ਆਗੂ ਪਹੁੰਚੇ। ਉੱਥੇ ਹੀ ਸਰਕਾਰ ਦੇ ਸਥਾਨਕ ਮੰਤਰੀ ਜਿਹੜੇ ਰਵਜੋਤ ਸਿੰਘ ਤੇ ਐਸਜੀਪੀਸੀ ਮੈਂਬਰ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਦੁੱਖ ਪ੍ਰਗਟਾਉਣ ਦੇ ਲਈ ਪਹੁੰਚੇ। ਇਸ ਦੌਰਾਨ ਕੈਬਨਿਟ ਮੰਤਰੀ ਰਵਜੋਤ ਸਿੰਘ ਦਾ ਕਹਿਣਾ ਹੈ ਕਿ ਉਹ ਇੱਥੇ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ ਕਿਉਂਕਿ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਦੱਸ ਦਈਏ ਕਿ ਮੋਹਿੰਦਰ ਕੇਪੀ ਦੇ ਘਰ ਸਾਬਕਾ ਸੀਐਮ ਤੇ ਸਾਂਸਦ ਚਰਨਜੀਤ ਸਿੰਘ ਚੰਨੀ, ਸ਼ਾਹਕੋਟ ਤੋਂ ਕਾਂਗਰਸੀ ਵਿਧਾਇਕ ਲਾਡੀ ਸ਼ੇਰੋਵਾਲੀਆ ਵੀ ਪਹੁੰਚੇ। ਉੱਥੇ ਹੀ ਅੰਤਿਮ ਯਾਤਰਾ ਦੇ ਵਿੱਚ ਜਿੱਥੇ ਕੇਪੀ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਨਜ਼ਰ ਆਇਆ, ਰਿਸ਼ਤੇਦਾਰਾਂ ਦੇ ਵੱਲੋਂ ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਮੋਹਿੰਦਰ ਕੇਪੀ ਪੁੱਤਰ ਨੂੰ ਕੰਧਾ ਦਿੰਦੇ ਹੋਏ ਨਜ਼ਰ ਆਏ ਤੇ ਇਸ ਦਰਮਿਆਨ ਉਹਨਾਂ ਦੇ ਵੱਲੋਂ ਹੀ ਪੁੱਤ ਨੂੰ ਮੁੱਖ ਅਗਨੀ ਦਿੱਤੀ ਗਈ।
ਇਸ ਜਿਹੜਾ ਇਹ ਸਮਾਂ ਹੈ, ਜਿਹੜੀ ਇਹ ਘੜੀ ਹੈ, ਇਹਦਾ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਹੁਤ ਔਖਾ ਕਿ ਜਿਹੜਾ ਇਹ ਦੁੱਖ ਹੈ, ਇੱਕ ਜਵਾਨ ਪੁੱਤ ਦਾ ਘਰੋਂ ਚਲੇ ਜਾਣਾ, ਜਿਹਨੂੰ ਕਿੰਨੇ ਚਾਵਾਂ ਨਾਲ ਲਿਆ, ਪਾਲਿਆ, ਪੜ੍ਹਾਇਆ, ਲਿਖਾਇਆ, ਕਿੰਨੀਆਂ ਆਸਾਂ ਹੁੰਦੀਆਂ ਮਾਂ-ਬਾਪ ਨੂੰ ਕਿ ਜਦੋਂ ਅਸੀਂ ਬਜ਼ੁਰਗ ਹੋਵਾਂਗੇ ਸਾਡੀ ਬੱਚਾ ਸੇਵਾ ਕਰੂਗਾ, ਸਾਨੂੰ ਲੈ ਕੇ ਆਊਗਾ ਇੱਥੇ ਤੱਕ। ਪਰ ਉਸ ਬਾਪ ਲਈ ਕਿੰਨਾ ਔਖਾ ਜਿਹੜਾ ਆਪਣੇ ਪੁੱਤਰ ਦੀ ਮਤਲਬ ਦੇਹ ਨੂੰ ਲੈ ਕੇ ਆਇਆ ਸ਼ਮਸ਼ਾਨ ਘਾਟ ਤੱਕ। ਬਹੁਤ ਔਖੀ ਗੱਲ ਹੈ, ਬਹੁਤ ਦੁੱਖ ਦੀ ਘੜੀ ਹੈ। ਇਹਨਾਂ ਚੀਜ਼ਾਂ ਲਈ ਸ਼ਬਦ ਵੀ ਕਈ ਵਾਰੀ ਘੱਟ ਪੈ ਜਾਂਦੇ ਆ। ਔਰ ਬਾਕੀ ਇੰਨਾ ਪਰਿਵਾਰ ਅੱਛਾ ਆ, ਕੇਪੀ ਸਾਹਿਬ ਨੇ ਆਪਣੀ ਇੰਨੀ ਅੱਛੀ ਛਵੀ ਬਣਾਈ ਆ ਸਮਾਜ ਦੇ ਵਿੱਚ, ਉਹ ਅੱਜ ਦੇਖ ਕੇ ਵੀ ਪਤਾ ਲੱਗਦਾ ਕਿ ਦੁੱਖ ਦੇ ਵਿੱਚ ਹਰ ਇੱਕ ਪਰਸਨ ਸ਼ਰੀਕ ਹੋਇਆ ਆ। ਤੇ ਜੇ ਮੈਂ ਰਿਚੀ ਦੀ ਗੱਲ ਕਰਾਂ, ਮੇਰੇ ਇਸ ਪਰਿਵਾਰ ਦੇ ਨਾਲ ਪੱਚੀ ਸਾਲ ਤੋਂ ਪਰਿਵਾਰਕ ਰਿਲੇਸ਼ਨ ਨੇ। ਤੋ ਇੰਨਾ ਅੱਛਾ ਲੜਕਾ, ਪੜ੍ਹਿਆ ਲਿਖਿਆ, ਇੰਟੈਲੀਜੈਂਟ, ਬਹੁਤ ਹੀ ਸੂਝਵਾਨ, ਕਦੀ ਕਿਸੇ ਦੀ ਗੱਲ 'ਚ ਨਹੀਂ, ਚਾਹੇ ਰਾਜਨੀਤਿਕ ਪਰਿਵਾਰ ਸੀਗਾ ਬਟ ਉਹ ਨਿਊਟਰਲ ਰਿਹਾ ਹਰੇਕ ਜਗ੍ਹਾ ਔਰ ਆਪਣੇ ਕੰਮ ਨਾਲ ਕੰਮ ਰੱਖਦਾ ਸੀ। ਕੋਈ ਇਹ ਨਹੀਂ ਸੀ ਹੁੰਦਾ ਵੀ ਕਿਤੇ ਯਾਰਾਂ ਦੋਸਤਾਂ 'ਚ ਬੈਠਾ ਘੁੰਮਦਾ ਫਿਰਦਾ, ਨਹੀਂ, ਆਪਣਾ ਪਰਿਵਾਰ ਆਪਣਾ ਕੰਮ, ਤੇ ਇੰਨੀ ਰਿਸਪੈਕਟ ਕਰਦਾ ਸੀ ਕਿਸੇ ਵੀ ਘਰ 'ਚ ਆਏ ਗਏ ਦੀ, ਇੰਨਾ ਅੱਛਾ ਬੋਲਣਾ। ਮਤਲਬ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ ਇਹ ਕਿ ਵਾਹਿਗੁਰੂ ਹੁਣ ਕੇਪੀ ਸਾਹਿਬ ਹੁਣਾਂ ਨੂੰ ਇਸ ਦੁੱਖ ਨੂੰ ਝੱਲਣ ਦਾ ਜਿਹੜਾ ਬਲ ਬਖਸ਼ੇ। ਅਸੀਂ ਤਾਂ ਸਿਰਫ ਇਸ ਦੁੱਖ 'ਚ ਸ਼ਰੀਕ ਹੋ ਸਕਦੇ ਹਾਂ, ਬੈਠ ਸਕਦੇ, ਗੱਲ ਕਰ ਸਕਦੇ, ਪਰ ਜਿਹੜਾ ਤੂਫਾਨ ਉਹਨਾਂ ਦੇ ਅੰਦਰ ਚੱਲਦਾ ਹੋਊਗਾ ਕਿ ਸ਼ਾਇਦ ਉਹ ਟਾਈਮ ਲੰਘ ਜਾਂਦਾ, ਸ਼ਾਇਦ ਮੈਂ ਨਾਲ ਚਲੇ ਜਾਂਦਾ, ਸ਼ਾਇਦ ਮੈਂ ਰੋਕ ਲੈਂਦਾ ਉਹਨੂੰ, ਤੇ ਬਟ ਹੁਣ ਕੁਛ ਨਹੀਂ ਰਹਿ ਗਿਆ।
ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਹਾਦਸਾ ਹੋਇਆ, ਨੌਜਵਾਨ ਬੱਚਾ ਚਲਾ ਗਿਆ ਔਰ ਅੱਜ ਮੈਂ ਦੇਖ ਰਿਹਾ ਕਿ ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਅੱਜ ਅ, ਮੋਹਿੰਦਰ ਸਿੰਘ ਕੇਪੀ ਸਾਹਿਬ ਨਾਲ ਦੁੱਖ ਸਾਂਝਾ ਕਰਨ ਆਏ ਆ।
ਸੋ ਇਸ ਘਟਨਾ ਦਾ ਹਰ ਇੱਕ ਨੇ ਬੜਾ ਅਫਸੋਸ ਮਨਾਇਆ। ਜਿਹਨੂੰ ਵੀ ਇਸ ਗੱਲ ਦਾ ਪਤਾ ਲੱਗਾ ਤਾਂ ਹਰ ਇੱਕ ਨੇ ਬੜਾ ਦੁੱਖ ਮਨਾਇਆ, ਕਿਉਂਕਿ Mohinder Singh Kaypee ਜੀ ਹਰ ਇੱਕ ਦੇ ਨਾਲ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਪਿਆਰ ਹੀ ਕੀਤਾ, ਕਦੇ ਕਿਸੇ ਦੇ ਨਾਲ ਉਹਨਾਂ ਦਾ ਵੈਰ ਵਿਰੋਧ ਨਹੀਂ ਰਿਹਾ। ਸੋ ਇਸ ਕਰਕੇ ਅੱਜ ਸਾਰਾ ਸ਼ਹਿਰ ਔਰ ਪੰਜਾਬ ਦੇ ਬਹੁਤ ਸਾਰੇ ਲੋਕ ਆ ਜਿਹੜੇ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ। ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿੱਥੇ ਸਾਡੇ ਉਸ ਛੋਟੇ ਵੀਰ richikaypee ਦੀ ਆਤਮਾ ਨੂੰ ਸ਼ਾਂਤੀ ਦੇਵੇ, ਉੱਥੇ ਸਰਦਾਰ Mohinder Singh Kaypee ਸਾਹਿਬ ਇਸ ਭਾਰੀ ਦੁੱਖ ਦੇ ਵਿੱਚੋਂ ਨਿਕਲ ਸਕਣ, ਇਸ ਗੱਲ ਦੀ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ।
ਨੌਜਵਾਨ ਪੁੱਤਰ ਬੇਵਕਤ ਸਮੇਂ ਚਲੇ ਜਾਣਾ, ਮੈਂ ਸਮਝਦਾ ਇਹਦੋਂ ਹੋਰ ਕੀ ਮਾੜਾ ਹੋ ਸਕਦਾ। ਤੇਰਾਂ ਮਹੀਨੇ ਪਹਿਲਾਂ ਉਹਨਾਂ ਦੀ ਧਰਮ ਪਤਨੀ, ਉਹਨਾਂ ਦਾ ਜੀਵਨ ਸਾਥੀ ਉਹਨਾਂ ਨੂੰ ਸਾਥ ਛੱਡ ਕੇ ਚਲਾ ਗਿਆ। ਅਜੇ ਉਹ ਸਦਮੇ ਚੋਂ ਬਾਹਰ ਨਹੀਂ ਆਏ ਸੀ ਤੇ ਮੈਂ ਸਮਝਦਾ ਅੱਜ ਜਿਹੜਾ ਦੁੱਖਾਂ ਦਾ ਪਹਾੜ ਕੇਪੀ ਸਾਹਿਬ ਤੇ ਡਿੱਗਾ ਹੈ, ਇਹਨੂੰ ਕੋਈ ਮਾੜਾ ਕਿਸੇ ਹੋਰ ਨਹੀਂ ਹੋ ਸਕਦਾ। ਤੇ ਆਪਾਂ ਅਰਦਾਸ ਕਰੀਏ ਕੇਪੀ ਸਾਹਿਬ ਜਿਹੜੇ ਨਿਹਾਇਤ ਸ਼ਰੀਫ ਇਨਸਾਨ ਆ, ਉਹਨਾਂ ਨੂੰ ਪ੍ਰਮਾਤਮਾ ਹਿੰਮਤ ਬਖਸ਼ਣ, ਉਹਨਾਂ ਨੂੰ ਤਨ ਚੜ੍ਹਦੀ ਕਲਾ ਬਖਸ਼ਣ, ਜਿਹੜਾ ਦੁੱਖ ਦਾ ਪਹਾੜ ਡਿੱਗਾ ਉਹ ਸਹਿਣ ਦਾ ਬਲ ਬਖਸ਼ਣ। ਇਹ ਬੇਨਤੀ ਹੈ ਪ੍ਰਮਾਤਮਾ ਅੱਗੇ।
ਪਿਤਾ ਵਾਸਤੇ ਸਭ ਤੋਂ ਜ਼ਿਆਦਾ ਬੜਾ ਜਿਹੜਾ ਭਾਰ ਹੈ, ਉਹ ਇਹ ਹੈ ਕਿ ਉਹਨੂੰ ਆਪਣੇ ਨੌਜਵਾਨ ਮੁੰਡੇ ਦੀ ਅਸਥੀ ਅਰਥੀ ਨੂੰ ਮੋਢਾ ਦੇਣਾ ਪਵੇ। ਕੇਪੀ ਸਾਹਿਬ ਬੜੇ ਨੇਕ ਇਨਸਾਨ ਹੈ, ਸ਼ਰੀਫ ਹੈ। ਪਹਿਲਾਂ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਦੀ ਡੈਥ ਹੋ ਗਈ, ਹੁਣ ਇੱਕੋ ਇੱਕ ਮੁੰਡਾ ਸੀ ਨੌਜਵਾਨ, ਉਹ ਚਲੇ ਗਿਆ ਤੇ ਕਿਸਮ ਦਾ ਘਰ ਖਾਲੀ ਹੋ ਗਿਆ ਹੈ। ਪਰਮਾਤਮਾ ਨੂੰ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਤਾਕਤ ਦੇਵੇ ਕਿ ਇਹ ਪਰਿਵਾਰ ਸਾਡਾ ਸਾਰਾ ਇਹ ਦੁੱਖ ਨੂੰ ਸਹਿ ਸਕੇ।
ਜਲੰਧਰ ਤੋਂ ਸਾਬਕਾ ਸਾਂਸਦ ਤੇ ਸਾਬਕਾ ਸਿੱਖਿਆ ਮੰਤਰੀ Mohinder Singh Kaypee ਦੇ ਪੁੱਤਰ ਦੀ ਸ਼ਨੀਵਾਰ ਦੇਰ ਰਾਤ ਸੜਕੀ ਹਾਦਸੇ 'ਚ ਜਾਨ ਚਲੀ ਗਈ ਤੇ ਕੇਪੀ ਦੇ ਪਰਿਵਾਰਕ ਮੈਂਬਰ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਜਿਸ ਦੇ ਕਾਰਨ ਅੱਜ ਕੇਪੀ ਦੇ ਪੁੱਤਰ ਰਿਚੀ ਦਾ ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੁਖਦ ਘੜੀ ਦੇ ਵਿੱਚ ਕੇਪੀ ਦੇ ਘਰ ਰਾਜਨੀਤਿਕ ਆਗੂ, ਉਦਯੋਗ ਦੇ ਸਹਿਤ ਹੋਰ ਵੱਡੀਆਂ ਹਸਤੀਆਂ ਪਹੁੰਚੀਆਂ ਤੇ ਬੀਤੇ ਦਿਨੀ Mohinder Singh Kaypee ਦੇ ਘਰ ਦੁੱਖ ਸਾਂਝਾ ਕਰਨ ਦੇ ਲਈ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਸਦੀਪ ਸਿੰਘ ਗਿੱਲ ਵੀ ਪਹੁੰਚੇ। ਇਸ ਦੌਰਾਨ ਉਹਨਾਂ ਕੇਪੀ ਦੇ ਨਾਲ ਉਹਨਾਂ ਦੇ ਪੁੱਤਰ ਦੇ ਦੇਹਾਂਤ ਤੇ ਦੁੱਖ ਸਾਂਝਾ ਕੀਤਾ। Mohinder Singh Kaypee ਡੇਰਾ ਮੁਖੀ ਦੇ ਨਾਲ ਮਿਲਣ ਤੋਂ ਬਾਅਦ ਫੁੱਟ-ਫੁੱਟ ਕੇ ਰੋਣ ਲੱਗ ਪਏ। ਜਿੱਥੇ ਡੇਰਾ ਮੁਖੀ ਨੇ mahinderkaypee ਦੇ ਨਾਲ ਦੁੱਖ ਸਾਂਝਾ ਕੀਤਾ, ਤਾਂ ਗੌਰ ਕਰਨ ਦੀ ਗੱਲ ਹੈ ਕਿ ਕੇਪੀ ਦੇ ਘਰ ਪੁੱਤਰ ਦੇ ਨਿਧਨ ਦਾ ਦੁੱਖ ਸਾਂਝਾ ਕਰਨ ਦੇ ਲਈ ਬੀਤੇ ਦਿਨੀ ਬੀਬੀ ਜਗੀਰ ਕੌਰ, ਹੰਸਰਾਜ ਹੰਸ ਦੇ ਨਾਲ ਹੋਰ ਵੀ ਕਈ ਵੱਡੇ ਆਗੂ ਪਹੁੰਚੇ। ਉੱਥੇ ਹੀ ਸਰਕਾਰ ਦੇ ਸਥਾਨਕ ਮੰਤਰੀ ਜਿਹੜੇ ਰਵਜੋਤ ਸਿੰਘ ਤੇ ਐਸਜੀਪੀਸੀ ਮੈਂਬਰ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਦੁੱਖ ਪ੍ਰਗਟਾਉਣ ਦੇ ਲਈ ਪਹੁੰਚੇ। ਇਸ ਦੌਰਾਨ ਕੈਬਨਿਟ ਮੰਤਰੀ ਰਵਜੋਤ ਸਿੰਘ ਦਾ ਕਹਿਣਾ ਹੈ ਕਿ ਉਹ ਇੱਥੇ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ, ਕਿਉਂਕਿ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਦੱਸ ਦਈਏ ਕਿ ਮੋਹਿੰਦਰ ਕੇਪੀ ਦੇ ਘਰ ਸਾਬਕਾ ਸੀਐਮ ਤੇ ਸਾਂਸਦ ਚਰਨਜੀਤ ਸਿੰਘ ਚੰਨੀ, ਸ਼ਾਹਕੋਟ ਤੋਂ ਕਾਂਗਰਸੀ ਵਿਧਾਇਕ ਲਾਡੀ ਸ਼ੇਰੋਵਾਲੀਆ ਵੀ ਪਹੁੰਚੇ। ਉੱਥੇ ਹੀ ਅੰਤਿਮ ਯਾਤਰਾ ਦੇ ਵਿੱਚ ਜਿੱਥੇ ਕੇਪੀ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਨਜ਼ਰ ਆਇਆ, ਰਿਸ਼ਤੇਦਾਰਾਂ ਦੇ ਵੱਲੋਂ ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਮੋਹਿੰਦਰ ਕੇਪੀ ਪੁੱਤਰ ਨੂੰ ਕੰਧਾ ਦਿੰਦੇ ਹੋਏ ਨਜ਼ਰ ਆਏ ਤੇ ਇਸ ਦਰਮਿਆਨ ਉਹਨਾਂ ਦੇ ਵੱਲੋਂ ਹੀ ਪੁੱਤ ਨੂੰ ਮੁੱਖ ਅਗਨੀ ਦਿੱਤੀ ਗਈ।
ਇਸ ਜਿਹੜਾ ਇਹ ਸਮਾਂ ਹੈ, ਜਿਹੜੀ ਇਹ ਘੜੀ ਹੈ, ਇਹਦਾ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਹੁਤ ਔਖਾ ਕਿ ਜਿਹੜਾ ਇਹ ਦੁੱਖ ਹੈ, ਇੱਕ ਜਵਾਨ ਪੁੱਤ ਦਾ ਘਰੋਂ ਚਲੇ ਜਾਣਾ, ਜਿਹਨੂੰ ਕਿੰਨੇ ਚਾਵਾਂ ਨਾਲ ਲਿਆ, ਪਾਲਿਆ, ਪੜ੍ਹਾਇਆ, ਲਿਖਾਇਆ, ਕਿੰਨੀਆਂ ਆਸਾਂ ਹੁੰਦੀਆਂ ਮਾਂ-ਬਾਪ ਨੂੰ ਕਿ ਜਦੋਂ ਅਸੀਂ ਬਜ਼ੁਰਗ ਹੋਵਾਂਗੇ ਸਾਡੀ ਬੱਚਾ ਸੇਵਾ ਕਰੂਗਾ, ਸਾਨੂੰ ਲੈ ਕੇ ਆਊਗਾ ਇੱਥੇ ਤੱਕ। ਪਰ ਉਸ ਬਾਪ ਲਈ ਕਿੰਨਾ ਔਖਾ ਜਿਹੜਾ ਆਪਣੇ ਪੁੱਤਰ ਦੀ ਮਤਲਬ ਦੇਹ ਨੂੰ ਲੈ ਕੇ ਆਇਆ ਸ਼ਮਸ਼ਾਨ ਘਾਟ ਤੱਕ। ਬਹੁਤ ਔਖੀ ਗੱਲ ਹੈ, ਬਹੁਤ ਦੁੱਖ ਦੀ ਘੜੀ ਹੈ। ਇਹਨਾਂ ਚੀਜ਼ਾਂ ਲਈ ਸ਼ਬਦ ਵੀ ਕਈ ਵਾਰੀ ਘੱਟ ਪੈ ਜਾਂਦੇ ਆ। ਔਰ ਬਾਕੀ ਇੰਨਾ ਪਰਿਵਾਰ ਅੱਛਾ ਆ, ਕੇਪੀ ਸਾਹਿਬ ਨੇ ਆਪਣੀ ਇੰਨੀ ਅੱਛੀ ਛਵੀ ਬਣਾਈ ਆ ਸਮਾਜ ਦੇ ਵਿੱਚ, ਉਹ ਅੱਜ ਦੇਖ ਕੇ ਵੀ ਪਤਾ ਲੱਗਦਾ ਕਿ ਦੁੱਖ ਦੇ ਵਿੱਚ ਹਰ ਇੱਕ ਪਰਸਨ ਸ਼ਰੀਕ ਹੋਇਆ ਆ। ਤੇ ਜੇ ਮੈਂ ਰਿਚੀ ਦੀ ਗੱਲ ਕਰਾਂ, ਮੇਰੇ ਇਸ ਪਰਿਵਾਰ ਦੇ ਨਾਲ ਪੱਚੀ ਸਾਲ ਤੋਂ ਪਰਿਵਾਰਕ ਰਿਲੇਸ਼ਨ ਹੈ। ਤੋ ਇੰਨਾ ਅੱਛਾ ਲੜਕਾ, ਪੜ੍ਹਿਆ ਲਿਖਿਆ, ਇੰਟੈਲੀਜੈਂਟ, ਬਹੁਤ ਹੀ ਸੂਝਵਾਨ, ਕਦੀ ਕਿਸੇ ਦੀ ਗੱਲ 'ਚ ਨਹੀਂ, ਚਾਹੇ ਰਾਜਨੀਤਿਕ ਪਰਿਵਾਰ ਸੀਗਾ ਬਟ ਉਹ ਨਿਊਟਰਲ ਰਿਹਾ ਹਰੇਕ ਜਗ੍ਹਾ ਔਰ ਆਪਣੇ ਕੰਮ ਨਾਲ ਕੰਮ ਰੱਖਦਾ ਸੀ। ਕੋਈ ਇਹ ਨਹੀਂ ਸੀ ਹੁੰਦਾ ਵੀ ਕਿਤੇ ਯਾਰਾਂ ਦੋਸਤਾਂ 'ਚ ਬੈਠਾ ਘੁੰਮਦਾ ਫਿਰਦਾ, ਨਹੀਂ, ਆਪਣਾ ਪਰਿਵਾਰ ਆਪਣਾ ਕੰਮ, ਤੇ ਇੰਨੀ ਰਿਸਪੈਕਟ ਕਰਦਾ ਸੀ ਕਿਸੇ ਵੀ ਘਰ 'ਚ ਆਏ ਗਏ ਦੀ, ਇੰਨਾ ਅੱਛਾ ਬੋਲਣਾ। ਮਤਲਬ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ ਇਹ ਕਿ ਵਾਹਿਗੁਰੂ ਹੁਣ ਕੇਪੀ ਸਾਹਿਬ ਹੁਣਾਂ ਨੂੰ ਇਸ ਦੁੱਖ ਨੂੰ ਝੱਲਣ ਦਾ ਜਿਹੜਾ ਬਲ ਬਖਸ਼ੇ। ਅਸੀਂ ਤਾਂ ਸਿਰਫ ਇਸ ਦੁੱਖ 'ਚ ਸ਼ਰੀਕ ਹੋ ਸਕਦੇ ਹਾਂ, ਬੈਠ ਸਕਦੇ, ਗੱਲ ਕਰ ਸਕਦੇ, ਪਰ ਜਿਹੜਾ ਤੂਫਾਨ ਉਹਨਾਂ ਦੇ ਅੰਦਰ ਚੱਲਦਾ ਹੋਊਗਾ ਕਿ ਸ਼ਾਇਦ ਉਹ ਟਾਈਮ ਲੰਘ ਜਾਂਦਾ, ਸ਼ਾਇਦ ਮੈਂ ਨਾਲ ਚਲੇ ਜਾਂਦਾ, ਸ਼ਾਇਦ ਮੈਂ ਰੋਕ ਲੈਂਦਾ ਉਹਨੂੰ, ਤੇ ਬਟ ਹੁਣ ਕੁਛ ਨਹੀਂ ਰਹਿ ਗਿਆ।
ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਹਾਦਸਾ ਹੋਇਆ, ਨੌਜਵਾਨ ਬੱਚਾ ਚਲਾ ਗਿਆ ਔਰ ਅੱਜ ਮੈਂ ਦੇਖ ਰਿਹਾ ਕਿ ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਅੱਜ ਮਹਿੰਦਰ ਸਿੰਘ ਕੇਪੀ ਸਾਹਿਬ ਨਾਲ ਦੁੱਖ ਸਾਂਝਾ ਕਰਨ ਆਏ ਆ। ਸੋ ਇਸ ਘਟਨਾ ਦਾ ਹਰ ਇੱਕ ਨੇ ਬੜਾ ਅਫਸੋਸ ਮਨਾਇਆ, ਜਿਹਨੂੰ ਵੀ ਇਸ ਗੱਲ ਦਾ ਪਤਾ ਲੱਗਾ ਤਾਂ ਹਰ ਇੱਕ ਨੇ ਬੜਾ ਦੁੱਖ ਮਨਾਇਆ, ਕਿਉਂਕਿ ਮਹਿੰਦਰ ਸਿੰਘ ਕੇਪੀ ਜੀ ਹਰ ਇੱਕ ਦੇ ਨਾਲ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਪਿਆਰ ਹੀ ਕੀਤਾ, ਕਦੇ ਕਿਸੇ ਦੇ ਨਾਲ ਉਹਨਾਂ ਦਾ ਵੈਰ ਵਿਰੋਧ ਨਹੀਂ ਰਿਹਾ। ਸੋ ਇਸ ਕਰਕੇ ਅੱਜ ਸਾਰਾ ਸ਼ਹਿਰ ਔਰ ਪੰਜਾਬ ਦੇ ਬਹੁਤ ਸਾਰੇ ਲੋਕ ਆ ਜਿਹੜੇ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ। ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿੱਥੇ ਸਾਡੇ ਉਸ ਛੋਟੇ ਵੀਰ richikaypee ਦੀ ਆਤਮਾ ਨੂੰ ਸ਼ਾਂਤੀ ਦੇਵੇ, ਉੱਥੇ ਸਰਦਾਰ ਮਹਿੰਦਰ ਸਿੰਘ ਕੇਪੀ ਸਾਹਿਬ ਇਸ ਭਾਰੀ ਦੁੱਖ ਦੇ ਵਿੱਚੋਂ ਨਿਕਲ ਸਕਣ, ਇਸ ਗੱਲ ਦੀ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ।
ਨੌਜਵਾਨ ਪੁੱਤਰ ਬੇਵਕਤ ਸਮੇਂ ਚਲੇ ਜਾਣਾ, ਮੈਂ ਸਮਝਦਾ ਇਹਦੋਂ ਹੋਰ ਕੀ ਮਾੜਾ ਹੋ ਸਕਦਾ। ਤੇਰਾਂ ਮਹੀਨੇ ਪਹਿਲਾਂ ਉਹਨਾਂ ਦੀ ਧਰਮ ਪਤਨੀ, ਉਹਨਾਂ ਦਾ ਜੀਵਨ ਸਾਥੀ ਉਹਨਾਂ ਨੂੰ ਸਾਥ ਛੱਡ ਕੇ ਚਲਾ ਗਿਆ। ਅਜੇ ਉਹ ਸਦਮੇ ਚੋਂ ਬਾਹਰ ਨਹੀਂ ਆਏ ਸੀ ਤੇ ਮੈਂ ਸਮਝਦਾ ਅੱਜ ਜਿਹੜਾ ਦੁੱਖਾਂ ਦਾ ਪਹਾੜ ਕੇਪੀ ਸਾਹਿਬ ਤੇ ਡਿੱਗਾ ਹੈ, ਇਹਨੂੰ ਕੋਈ ਮਾੜਾ ਕਿਸੇ ਹੋਰ ਨਹੀਂ ਹੋ ਸਕਦਾ। ਤੇ ਆਪਾਂ ਅਰਦਾਸ ਕਰੀਏ ਕੇਪੀ ਸਾਹਿਬ ਜਿਹੜੇ ਨਿਹਾਇਤ ਸ਼ਰੀਫ ਆ- ਇਨਸਾਨ ਆ, ਉਹਨਾਂ ਨੂੰ ਪ੍ਰਮਾਤਮਾ ਹਿੰਮਤ ਬਖਸ਼ਣ, ਉਹਨਾਂ ਨੂੰ ਤਨ ਚੜ੍ਹਦੀ ਕਲਾ ਬਖਸ਼ਣ, ਜਿਹੜਾ ਇਹ ਦੁੱਖ ਦਾ ਪਹਾੜ ਡਿੱਗਾ ਉਹ ਸਹਿਣ ਦਾ ਬਲ ਬਖਸ਼ਣ। ਇਹੀ ਬੇਨਤੀ ਹੈ ਪ੍ਰਮਾਤਮਾ ਅੱਗੇ।
ਪਿਤਾ ਵਾਸਤੇ ਸਭ ਤੋਂ ਜ਼ਿਆਦਾ ਬੜਾ ਜਿਹੜਾ ਭਾਰ ਹੈ, ਉਹ ਇਹ ਹੈ ਕਿ ਉਹਨੂੰ ਆਪਣੇ ਨੌਜਵਾਨ ਮੁੰਡੇ ਦੀ ਅਸਥੀ ਅਰਥੀ ਨੂੰ ਮੋਢਾ ਦੇਣਾ ਪਵੇ। ਕੇਪੀ ਸਾਹਿਬ ਬੜੇ ਨੇਕ ਇਨਸਾਨ ਹੈ, ਸ਼ਰੀਫ ਹੈ। ਪਹਿਲਾਂ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਦੀ ਡੈਥ ਹੋ ਗਈ, ਹੁਣ ਇੱਕੋ ਇੱਕ ਮੁੰਡਾ ਸੀ ਨੌਜਵਾਨ, ਉਹ ਚਲੇ ਗਿਆ ਤੇ ਕਿਸਮ ਦਾ ਘਰ ਖਾਲੀ ਹੋ ਗਿਆ ਹੈ। ਪਰਮਾਤਮਾ ਨੂੰ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਤਾਕਤ ਦੇਵੇ।